ਕੀ ਨਾਮ ਹੈ ਤੁਹਾਡਾ?
ਬਲਵੀਰ ਕੌਰ।
ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਰਾਤੀ ਹਮਲਾ ਹੋਇਆ, ਕੀ ਹੋਇਆ ਤੁਹਾਡੇ ਘਰ?
ਆਹ ਵੇਖੋ, ਹੁਣ ਤੁਹਾਡੇ ਸਾਹਮਣੇ ਹੀ ਆ। ਆਹ ਕੋਠੇ ਤੇ ਚੜ੍ਹ ਕੇ ਇੱਟਾਂ ਮਾਰਦੇ ਰਹੇ ਆ। ਅਸੀਂ ਭੱਜ ਕੇ ਅੰਦਰ ਵੜ ਗਏ ਆ ਤੇ ਅੱਗ ਲਾ ਦਿੱਤੀ ਇਹਨਾਂ ਨੇ ਪੈਟਰੋਲ ਪਾ ਕੇ।
ਕਿਹਨਾਂ ਨੇ ਸੁੱਟੀ ਹੈ ਪੈਟਰੋਲ?
ਇਹਨਾਂ ਨੇ ਸੁੱਟੀ।
ਕੀ ਨਾਂ ਉਹਨਾਂ ਦਾ?
ਗੁਰਚਰਨ ਹੋਣੀ।
ਅੱਛਾ, ਉਹਨਾਂ ਨੇ ਸੁੱਟੀ ਤੁਹਾਡੇ ਤੇ?
ਹਾਂਜੀ।
ਤੇ ਤੁਹਾਡੇ ਨਾਲ ਵੀ ਕੋਈ ਝਗੜਾ ਝੁਗੜਾ ਹੋਇਆ?
ਨਾ, ਸਾਡੇ ਮੁੰਡੇ ਬਾਹਰ ਆ, ਇੱਕ ਗੱਡੀ ਤੇ ਆ ਤੇ ਘਰ ਕੋਈ ਵੀ ਨਹੀਂ, ਇਹੋ ਹੀ ਬਾਪੂ ਆ ਤੁਹਾਡਾ, ਹੋਰ ਤੇ ਕੋਈ ਨਹੀਂ।
ਇੱਟੇ ਰੋੜੇ ਵੀ ਚੱਲੇ ਕਿ ਗਲੀ?
ਇੱਟ ਵੱਟਾ ਚੱਲਿਆ, ਵੇਖੋ ਆ ਸਾਰੇ ਪਏ ਆ।
ਹੂੰ ਹੂੰ ਤੇ ਜਿਹੜੀ ਬੋਤਲ ਸੁੱਟੀ, ਉਹ ਕਿਹਨੇ ਸੁੱਟੀ ਹੈ?
ਹਾਂਜੀ। ਉਹ ਵੀ ਉਹਨਾਂ ਸੁੱਟੀ ਆ ਤੇਲ ਪਾ ਕੇ।
ਪੈਟਰੋਲ ਵਾਲਾ ਬੰਬ ਬਣਾਇਆ?
ਹਾਂਜੀ, ਹਾਂਜੀ।
ਕੀ ਬਣਾਇਆ?
ਬੰਬ ਹੀ ਆ ਬਣਾ ਕੇ ਤੇ ਸੁੱਟਿਆ ਉਹਨਾਂ ਨੇ।
ਪੈਟਰੋਲ ਵਾਲਾ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ, ਕਿੰਨਾ ਕੁ ਧਮਾਕਾ ਹੋਇਆ ਜਿਹੜੇ ਡਿੱਗਾ?
10 ਵਜੇ ਤੱਕ, 8 ਵਜੇ ਤੋਂ ਲਾ ਕੇ 10 ਵਜੇ ਤੱਕ ਇਹ ਲੱਗੇ ਰਹੇ ਆ। ਹਾਂਜੀ।
ਤੇ ਕਿੰਨੇ ਕੁ ਇੱਟੇ ਰੋੜੇ ਚੱਲੇ ਆ?
ਵਾਧੂ ਚੱਲੇ ਆ।
ਗੋਲੀ ਗੋਲੀ ਵੀ ਚੱਲੀ ਹੈ?
ਹਾਂਜੀ, ਗੋਲੀ ਵੀ ਚੱਲੀ ਆ।
ਉਹ ਕਿਹਨਾਂ ਨੇ ਚਲਾਈ ਹੈ?
ਉਹ ਵੀ ਇਹਨਾਂ ਚਲਾਈ ਆ।
ਕੀ ਨਾਂ ਉਹਨਾਂ ਦਾ?
ਇਹੋ ਹੀ ਆ ਗੁਰਚਰਨ ਹੋਣੀ, ਸੁੱਖੋ ਹੋਣੀ।
ਅੱਛਾ।
ਬਤਾਰੀ ਹੋਣੀ।
ਤੁਹਾਡੇ ਘਰ ਵੀ ਨੁਕਸਾਨ ਹੋਇਆ ਵਾ?
ਬਸ ਇਹੋ ਹੀ ਹੋਇਆ। ਹਾਂਜੀ।
ਕੀ ਨਾਂ ਜੀ?
ਰਾਜਵਿੰਦਰ ਕੌਰ।
ਪਿੰਡ ਕਿਹੜਾ?
ਖਿਆਲਾ।
ਕੀ ਗੱਲ ਹੋਈ ਇੱਥੇ ਪਿੰਡ ਵਿੱਚ?
ਗੱਲ ਕੋਈ ਨਹੀਂ ਹੋਈ, ਇਹੀ ਗੱਲ ਹੋਈ ਕਿ ਰਿਸ਼ਤਾ ਕਰਵਾਇਆ ਸੀ ਇਹਨਾਂ ਦਾ ਤੇ ਇਹਨਾਂ ਨੇ ਛਡਵਾਇਆ ਲਾਗੋਂ। ਉਹ ਮਾਰਦੇ ਸੀ ਤੇ ਉਹਨੂੰ ਗਾਲਾਂ ਕੱਢਦਾ ਸੀ ਗੰਦੀਆਂ ਗੰਦੀਆਂ ਸਹੁਰਾ, ਤੇ ਉਹ ਕਹਿੰਦੇ ਕਿ ਸਹੁਰੇ ਦਾ ਕੀ ਕੰਮ ਆ ਗਾਲਾਂ ਕੱਢਣ ਦਾ, ਰਿਸ਼ਤਾ ਜੋ ਕਰਵਾਇਆ ਸੀ। ਉਹ ਕਹਿੰਦੇ ਘਰ ਵਾਲਾ ਕੱਢੇ ਭਾਵੇਂ ਨਾ ਕੱਢੇ, ਤੇ ਉਹ ਗਾਲਾਂ ਕੱਢਦਾ ਇਹੋ ਜਿਹੀਆਂ ਜਿਹੜੀਆਂ ਬੋਲਣ ਵਾਲੀਆਂ ਹੀ ਨਹੀਂ ਹੈਗੀਆਂ। ਇਸੇ ਗੱਲ ਤੋਂ ਲੜਾਈ ਉਹ ਘਰੇ ਉਹ ਲੈ ਗਏ ਆਪਣੀ ਕੁੜੀ ਤੇ ਇਹ ਘਰੇ ਆਣ ਕੇ ਲੜਨ ਲੱਗ ਪਿਆ। ਘਰੇ ਆਇਆ ਖੁਦ ਰਾਤ।
ਕੌਣ ਆਇਆ ਘਰੇ?
ਘਰੇ ਗੁਰਚਰਨ ਭਾਜੀ, ਉਹਦਾ ਸਹੁਰਾ।
ਅੱਛਾ, ਤੇ ਉੱਥੇ ਤੋੜ ਭੰਨ ਕਿਹਨੇ ਕੀਤੀ ਹੈ?
ਤੋੜ ਭੰਨ ਇਹਨਾਂ ਨੇ ਸਾਰਿਆਂ ਨੇ ਕੀਤੀ। ਪਹਿਲਾਂ ਗੁਰਚਰਨ ਭਾਜੀ ਨੇ ਰੋੜਾ ਮਾਰਿਆ, ਫਿਰ ਸੁੱਖੋ ਨੇ ਮਾਰੇ। ਸੁੱਖੋ ਨੇ ਸਾਰੀ ਤੋੜ ਭੰਨ ਕੀਤੀ।
ਮੁੰਡੇ ਕਿੰਨੇ ਕੁ ਬਾਹਰੋਂ ਆਏ?
ਬਾਹਰੋਂ 20-25 ਮੁੰਡੇ ਹੋਣੇ ਜਿਹੜੇ ਆਏ, ਦੋ ਗੱਡੀਆਂ ਆਈਆਂ।
ਤੇ ਫਿਰ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਵਾ?
ਸਾਡਾ ਗੋਲੀ ਚਲਾਈ ਇਹਨਾਂ ਨੇ।
ਗੋਲੀ ਵੀ ਚਲਾਈ?
ਇਹਨਾਂ ਨੇ ਤੇ 10-12 ਗੋਲੀਆਂ ਕੱਢੀਆਂ ਸੀ। ਸਾਡੀ ਹੈਗੀ ਆ, ਪਰ ਅਸੀਂ ਨਹੀਂ ਚਲਾਉਂਦੇ। ਇਹ ਨਜਾਇਜ਼ ਵੀ ਇਹਨਾਂ ਕੋਲ ਹੈਗੀ ਜੀ ਪਿਸਤੌਲ।
ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਸਾਡੀ ਆਪਣੇ ਬੱਚਿਆਂ ਨਾਲ, ਪਰਿਵਾਰ ਨਾਲ?
ਬੱਚਿਆਂ ਨੇ ਇਸ ਤਰ੍ਹਾਂ, ਸਾਡੇ ਪਿੰਡ ਦੇ ਸਾਰੇ ਨੇ ਸਾਡੇ ਸਾਥ ਦਿੱਤਾ।
ਕੀ ਲੱਗਦਾ ਜੇ ਪਿੰਡ ਵਾਲੇ ਨਾ ਤੁਹਾਡਾ ਸਾਥ ਦਿੰਦੇ, ਤੁਹਾਨੂੰ ਨੁਕਸਾਨ ਹੋ ਸਕਦਾ ਸੀ?
ਹਾਂਜੀ, ਹੋ ਸਕਦਾ ਸੀ ਕਿ ਜੇ ਪਿੰਡ ਵਾਲੇ ਨਾ ਮੰਨਦੇ ਤੇ।
ਅੱਜ ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ ਸੀ।
ਕੀ ਕੀਤੀ ਪੁਲਿਸ ਨੇ ਕਾਰਵਾਈ ਹੁਣ?
ਹਾਂਜੀ?
ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਉਹ ਜਿਹੜੇ ਫੜੇ ਗਏ, ਉਹਨਾਂ ਨੂੰ ਉਹ ਲੈ ਗਏ ਸੀ ਤੇ ਬਾਕੀ ਕਹਿੰਦੇ ਸਵੇਰੇ ਕਰਾਂਗੇ ਗੱਲ।
ਹੁਣ ਕੀ ਮੰਗ ਕਰਦੇ ਜੀ ਤੁਸੀਂ?
ਹਾਂਜੀ?
ਹੁਣ ਕੀ ਮੰਗ
ਕਾਰਵਾਈ ਹੋਣੀ ਚਾਹੀਦੀ ਇਹਨਾਂ ਖਿਲਾਫ ਦੋਸ਼ੀਆਂ ਤੇ?
ਮੰਗ ਇਹੀ ਕਰਦੇ ਆ ਕਿ ਉਹ ਨਜਾਇਜ਼ ਹੀ ਹਰ ਵਾਰੀ ਇੱਥੇ ਬਗਾਨੇ ਮੁੰਡੇ ਮੰਗਾ ਲੈਂਦੇ ਆ ਤੇ ਇੱਥੇ ਆਣ ਕੇ ਤੇ ਤੋੜ ਭੰਨ ਕਰਦੇ ਆ।
ਇਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਇਹਨਾਂ ਤੇ ਕਰੋ ਜੀ।
ਤੁਹਾਨੂੰ ਗਾਂਹ ਵੀ ਖਤਰਾ ਵਾ?
ਹਾਂਜੀ?
ਗਾਂਹ ਵੀ ਖਤਰਾ ਇਹਨਾਂ ਬੰਦਿਆਂ ਕੋਲ?
ਹਾਂਜੀ।
ਕੁਲਬੀਰ ਕੌਰ।
ਹਾਂਜੀ, ਮਾਮਲਾ?
ਮਾਮਲਾ ਤੇ ਇਹ ਕਿ 50,000 ਰੁਪਈਆ ਖਣੀ ਇਹਨਾਂ ਨੇ ਭਾਜੀ ਹੁਣਾਂ ਦੇਣਾ ਸੀ ਇਹਨਾਂ ਦਾ। ਤੇ ਉੱਥੋਂ ਥੋੜੀ ਜਿਹੀ ਦੀ ਗੱਲ ਛਿੜ ਗਈ, ਉਹ ਸੁਨੇਹਾ ਭੇਜਿਆ ਕਿਸੇ ਦੇ ਹੱਥ, ਚਾਚੇ ਸਾਡੇ ਸ਼ਹਿਰ ਵਾਲਾ, ਉਹਦਾ ਸੁਨੇਹਾ ਭੇਜਿਆ। ਤੇ ਉਸ ਤੋਂ ਬਾਅਦ ਉਹ ਸੁਨੇਹਾ ਦੇ ਗਿਆ ਤੇ ਭਾਜੀ ਨੇ ਥੋੜੀ ਪੀਤੀ, ਉਹ ਚਲ ਗਿਆ ਇੱਧਰ ਪੁੱਛਣ। ਤੇ ਮੁੜ ਕੇ ਇਹਨਾਂ ਨੇ ਖਣੀ ਉਹਨੂੰ ਕੁੱਟਿਆ ਕੱਟਿਆ ਪਹਿਲਾਂ, ਫਿਰ ਇਹ ਭੱਜ ਕੇ ਆ ਕੇ ਭਾਜੀ ਬਲਜੀਤ ਫੌਜੀ ਜਿਹੜਾ, ਉਹ ਆ ਕੇ ਇੱਥੋਂ ਐਕਟਿਵਾ ਲੈ ਗਿਆ, ਕਿਰਪਾਨ ਲਿਆ ਕੇ। ਤੇ ਉਸ ਤੋਂ ਬਾਅਦ ਲੜਾਈ ਸ਼ੁਰੂ ਹੋ ਗਈ। ਉਹ ਘਰੋਂ ਐਕਟਿਵਾ ਕੱਢ ਕੇ ਲੈ ਗਿਆ, ਕਿਰਪਾਨ ਲਿਆ ਕੇ।
ਜਿਹੜੇ ਮੁੰਡੇ ਆਏ ਬਾਹਰੋਂ, ਉਹ ਕਿਹਨਾਂ ਨੇ ਬੁਲਾਏ ਸੀ, ਜਿਹੜੇ ਇੱਟ ਰੋੜੇ ਚੱਲੇ ਆ, ਗੱਡੀਆਂ?
ਉਹ ਸਾਂਝੇ ਹੀ ਆਏ, ਇੱਕ ਦੋਵਾਂ ਦੇ ਬਰਾਬਰ ਇੱਕੋ ਜਿਹੇ ਹੀ ਆਏ ਸਭ।
ਦੋਵਾਂ ਦੇ ਬਰਾਬਰ ਆਏ ਆ?
ਇੱਕੋ ਜਿਹੇ ਆਏ।
ਕੋਈ ਰਿਸ਼ਤੇ ਨੂੰ ਲੈ ਕੇ ਕੋਈ ਝਗੜਾ
ਕੋਈ ਕੁੜੀ ਦਾ ਜਿਹੜਾ ਮਾਮਲਾ ਸੀ, ਕੋਈ ਕੁੜੀ ਵਿਆਹੀ ਗਈ?
ਨਹੀਂ ਨਹੀਂ, ਕੁੜੀ ਦਾ ਕੋਈ ਮਸਲਾ ਨਹੀਂ, ਕੁੜੀ ਦਾ ਐਵੇਂ ਝੂਠ ਮਾਰੀ ਜਾਂਦੀ ਜਾ ਕੇ। ਕੁੜੀ ਦਾ ਤੇ ਆਪਸ ਦਾ ਘਰ ਦਾ ਮਾੜਾ ਮੋਟਾ ਮੈਟਰ ਸਾਰੇ ਘਰ 'ਚ ਹੁੰਦਾ ਹੀ ਹੈ, ਇਹੋ ਜਿਹਾ ਨਹੀਂ ਕੋਈ ਮਸਲਾ ਹੈਗਾ ਵੀ।
ਕਹਿੰਦੇ ਗੱਲ ਹੀ ਸਾਰੀ ਉੱਥੋਂ ਹੋਈ, ਕਿਉਂਕਿ ਰਿਸ਼ਤਾ
ਨਹੀਂ ਨਹੀਂ ਨਹੀਂ, ਉਹੋ ਜਿਹੀ ਕੋਈ ਗੱਲ ਨਹੀਂ ਹੋਈ। ਗੱਲ ਬਸ ਉਹ ਪੈਸੇ ਦੀ ਹੋਈ, ਪਰ ਉਹਨਾਂ ਸੁਨੇਹਾ ਭੇਜਿਆ ਵਾ ਤੇ ਬਸ ਉੱਥੋਂ ਇਹ ਐਕਟਿਵਾ ਕੱਢ ਕੇ ਲੈ ਗਿਆ ਵੀ ਜੇ ਪੈਸੇ ਦੇਣੇ ਮੈਂ ਤੁਹਾਡੀ ਐਕਟਿਵਾ ਲੈ ਜਾਣੀ, ਕਿਰਪਾਨ ਲਿਆ ਕੇ ਐਕਟਿਵਾ ਕੱਢ ਕੇ ਲੈ ਗਿਆ ਬਸ।
ਤੇ ਗੋਲੀਆਂ ਤੁਹਾਡੇ ਵੱਲੋਂ ਚਲਾਈਆਂ ਗਈਆਂ ਫਿਰ ਇੱਥੇ?
ਦੋਵਾਂ ਪਾਸੇ ਚੱਲੀਆਂ।
ਹੈਂ?
ਉਧਰੋਂ ਦਨਾਲੀ ਚੱਲੀ, ਦੋਵਾਂ ਪਾਸੇ ਚੱਲੀ।
ਇਧਰੋਂ ਕੀ ਚੱਲਿਆ?
ਕਿੰਨੀਆਂ ਗੋਲੀ ਚੱਲੀ ਰਾਤੀ?
ਹੁਣ ਇਹ ਮੈਨੂੰ ਤਾਂ ਗਿਣਤੀ ਥੋੜੀ ਹੈ ਹੁਣ ਕਿੰਨੀ ਚੱਲੀ।
ਆਈਡੀਆ ਕਿੰਨੇ ਕੁ?
ਮੈਨੂੰ ਨਹੀਂ ਕੋਈ ਆਈਡੀਆ, ਮੈਂ ਵੀ ਨਹੀਂ।
ਤੇ ਤੁਹਾਡੇ ਪਰਿਵਾਰ ਦੇ ਕੋਈ ਸੱਟ ਸੁੱਟ ਲੱਗੀ?
ਨਹੀਂ, ਸੱਟ ਨਹੀਂ ਕਿਸੇ ਦੇ ਲੱਗੀ। ਸੱਟ ਲੱਗੀ ਹੈ ਦੋਹਤੇ ਤੇ ਲੱਗੀ ਸਾਡੇ ਦੇ, ਗਿੱਟਾ ਟੁੱਟ ਗਿਆ ਉਹਦਾ। ਹਾਂਜੀ।
ਕੀ ਨਾਮ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਸਲਾਤੀ।
ਕਿੱਥੇ ਆਉਣਾ ਇਸ ਤਰ੍ਹਾਂ?
ਉਹ ਹਸਪੀਟਲ ਹੈ ਮੇਰੇ ਹਿਸਾਬ ਨਾਲ।
ਤੇ ਹੁਣ ਪੁਲਿਸ ਕੰਪਲੇਂਟ ਕੀਤੀ ਤੁਸੀਂ ਕੋਈ?
ਪਤਾ ਨਹੀਂ, ਮੈਂ ਕਿਹਾ ਹੋਈ ਹੈ, ਪੁਲਿਸ ਕੰਪਲੇਨ ਤੇ ਹੋਈ ਹੈ।
ਕੀ ਕਾਰਵਾਈ ਚਾਹੁੰਦੇ ਵੀ ਹੁੰਦੀ ਹੈ?
ਉਸ ਚੀਜ਼ ਦਾ ਮੈਨੂੰ ਨਹੀਂ ਪਤਾ, ਮੈਂ ਅਜੇ ਨਹੀਂ ਗਈ, ਮੈਨੂੰ ਪਤਾ ਨਹੀਂ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.